ਸੰਗਤ ਜੀ, ਸਾਰੀ ਦੁਨੀਆ ਵਿੱਚ ਆਪਾਂ ਅੱਜ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੇ ਮਹਾਨ ਲਾਸ਼ਾਨੀ ਸ਼ਹੀਦੀ ਦਿਹਾੜੇ ਦੀ ਯਾਦ ਵਿੱਚ ਜਗ੍ਹਾ ਜਗ੍ਹਾ ਤੇ ਸ੍ਰੀ ਸੁਖਮਨੀ ਸਾਹਿਬ ਜੀ ਦੇ ਪਾਠਾਂ ਦੀਆਂ ਲੜੀਆਂ, ਛਬੀਲਾਂ ਦੇ ਲੰਗਰ ਅਸੀਂ ਲਗਾ ਰਹੇ ਹਾਂ। ਪਰ ਕੀ ਅਸੀਂ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੀ ਇਸ ਸ਼ਹੀਦੀ ਨੂੰ ਸਮਝ ਪਾਏ ਹਾਂ? ਕੁਝ ਦਿਨ ਪਹਿਲਾਂ ਕੋਈ ਮੈਨੂੰ ਮਿਲਿਆ ਤੇ ਪੁੱਛਿਆ ਕਿ ਭਾਈ ਸਾਹਿਬ, ਉਹ ਲੱਸੀ ਮਿਲਣੀ ਕਦੋਂ ਤੋਂ ਸ਼ੁਰੂ ਹੋਵੇਗੀ? ਅਸੀਂ ਦੁਨੀਆ ਨੂੰ ਕਦੇ ਦੱਸ ਹੀ ਨਹੀਂ ਸਕੇ ਕਿ ਮਹਿਜ਼ ਲੱਸੀ ਪਿਆਉਣ ਦਾ ਸਮਾਗਮ ਨਹੀਂ, ਇਹ ਮਹਿਜ਼ ਛੋਲੇ ਖਾਣ ਦੇ ਦਿਨ ਨਹੀਂ ਨੇ। ਇਹ ਤੇ ਉਹ ਦਿਨ ਨੇ ਜਦੋਂ ਸਾਡੇ ਪਾਤਸ਼ਾਹ ਤੱਤੀ ਤਵੀ ਤੇ ਬੈਠੇ ਸਨ, ਸਿਰ ਦੇ ਉੱਤੇ ਉਹਨਾਂ ਦੇ ਰੇਤ ਵਰ ਰਹੀ ਸੀ, ਜੇਠ ਦਾ ਮਹੀਨਾ ਸੀ, ਚੁੱਲ੍ਹਾ ਵੀ ਤਪਦਾ ਸੀ, ਚੰਦੂ ਵੀ ਤਪਦਾ ਸੀ। ਸਤਿਗੁਰਾਂ ਨੂੰ ਅੰਨ ਦਾ ਇੱਕ ਦਾਣਾ ਨਸੀਬ ਨਹੀਂ ਸੀ, ਪਾਣੀ ਦੀ ਇੱਕ ਘੁੱਟ ਨਸੀਬ ਨਹੀਂ ਸੀ। ਐਸੇ ਕਰਕੇ ਅਸੀਂ ਅੱਜ ਦਿਨਾਂ ਵਿੱਚ ਸੋਚਦੇ ਹਾਂ ਕਿ ਸਤਿਗੁਰੂ, ਸਾਡੀ ਖਤਾ ਮਾਫ ਹੋਵੇ, ਅਸੀਂ ਤੁਹਾਨੂੰ ਇੱਕ ਘੁੱਟ ਪਾਣੀ ਨਹੀਂ ਪਿਆ ਸਕੇ, ਸਾਨੂੰ ਬਖਸ਼ ਦੇਣਾ, ਅਸੀਂ ਤੁਹਾਨੂੰ ਇੱਕ ਅੰਨ ਦਾ ਦਾਣਾ ਨਹੀਂ ਖਵਾ ਸਕੇ। ਇਸੇ ਲਈ ਅਸੀਂ ਅੱਜ ਤੁਹਾਡੀ ਯਾਦ ਵਿੱਚ ਇਹ ਛਬੀਲਾਂ ਲਗਾਉਂਦੇ ਹਾਂ, ਇਹ ਛੋਲੇ ਵਰਤਾਉਂਦੇ ਹਾਂ, ਇਹ ਪਾਠ ਕਰਦੇ ਹਾਂ। ਸੰਗਤ ਜੀ, ਜਿਨ੍ਹਾਂ ਨੂੰ ਇਹ ਦਿਨ ਚੇਤੇ ਹੋਣਗੇ, ਸਤਿਗੁਰੂ ਦੇ ਸਿਰ ਦੇ ਉੱਤੇ ਵਰਦੀ ਹੋਈ ਉਹ ਰੇਤ ਨਜ਼ਰ ਆਵੇਗੀ, ਤਪਦਾ ਹੋਇਆ ਤਵਾ ਨਜ਼ਰ ਆਵੇਗਾ, ਉਹਨਾਂ ਦੇ ਲਈ ਇਹ ਦਿਨ ਮਹਿਜ਼ ਲੱਸੀ ਪੀਣ ਵਾਲੇ, ਛਬੀਲਾਂ ਪੀਣ ਵਾਲੇ, ਛੋਲੇ ਖਾਣ ਵਾਲੇ ਨਹੀਂ ਹੋਣਗੇ। ਸੰਗਤ ਜੀ, ਜਿੱਥੇ ਅੱਜ ਆਪਾਂ ਸਾਹਿਬਾਂ ਦੀ ਸ਼ਹੀਦੀ ਦਿਹਾੜੇ ਨੂੰ ਮਨਾਉਂਦਿਆਂ ਹੋਇਆਂ ਬੇਅੰਤ ਸਮਾਗਮ ਮਨਾ ਰਹੇ ਹਾਂ, ਉੱਥੇ ਕੋਸ਼ਿਸ਼ ਕਰੀਏ ਸਾਹਿਬਾਂ ਦੇ ਇਹਨਾਂ ਸ਼ਹੀਦੀ ਦਿਹਾੜਿਆਂ ਦੀ ਹਕੀਕਤ ਵੀ ਆਮ ਲੋਕਾਂ ਤੱਕ ਪਹੁੰਚਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।